ਅੰਮ੍ਰਿਤਪਾਲ ਸਿੰਘ ਦੇ ਮੁੱਦੇ ਨੂੰ ਲੈ ਕੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਰਾਹੁਲ ਗਾਂਧੀ ਦੇ ਕਿਹੜੇ ਬਿਆਨ ਸਾਹਮਣੇ ਆਏ ਨੇ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਚਾਰ ਵੱਡੇ ਐਲਾਨ ਸਿੱਖ ਪੰਥ ਵਾਸਤੇ ਕੀ ਨੇ, ਅੱਜ ਦੀ ਵੀਡੀਓ 'ਚ ਦੇਖਦੇ ਹਾਂ। ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਹੈ ਦੋਸਤੋ।
2 ਲੱਖ ਦੀ ਲੀਡ ਨਾਲ ਜਿੱਤੇ ਆ ਉਹ। ਉਹਨਾਂ ਦਾ ਰੁਤਬਾ ਬਹੁਤ ਵੱਡਾ ਹੈ, ਉਹਨਾਂ ਦਾ ਰੁਤਬਾ ਹੁਣ ਜੇਲ੍ਹ 'ਚ ਰਹਿਣ ਦਾ ਨਹੀਂ ਹੈ।
ਕਿਹੜੀਆਂ ਗੱਲਾਂ ਤੁਸੀਂ ਸਪੀਕਰ ਸਾਹਿਬ ਦੇ ਸਨਮੁਖ ਰੱਖੀਆਂ ਕਿ ਇਸ ਬਿਹਾਫ ਤੇ ਸਾਨੂੰ ਪੇਰੋਲ ਮਿਲਣੀ ਚਾਹੀਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ?
ਤਾਂ ਇਸ ਲਈ ਹੁਣ ਹਾਲੇ ਤੱਕ ਤਾਂ ਸਾਡਾ ਏਮ ਸੀਗਾ ਓਥ ਦਾ, ਬਈ ਓਥ ਦਵਾਈ ਜਾਵੇ। ਜਦੋਂ ਇਹ ਓਥ ਲੈ ਲਈ ਗਈ, ਇਹ ਕੰਪਲੀਟ ਹੋ ਗਿਆ, ਫਿਰ ਅਸੀਂ ਚਲਾਵਾਂਗੇ ਬਈ ਇਹਨਾਂ ਨੂੰ ਛੱਡਿਆ ਜਾਵੇ, NSA ਖਤਮ ਕੀਤੀ ਜਾਵੇ। ਜਦੋਂ ਇਹਨਾਂ ਨੇ ਸੰਵਿਧਾਨ ਦੀ ਸਹੁੰ ਲੈ ਲਈ, ਜਦੋਂ ਆਪਣਾ ਕਸਮ ਖਾ ਲਈ, ਫਿਰ ਤਾਂ ਰਹਿ ਕੀ ਗਿਆ?
ਜੀ, ਕੋਈ ਪੰਜਾਬ ਦੇ ਹੋਰ ਐਮਪੀ ਨੇ ਇਸ ਕੰਮ ਦੇ ਵਿੱਚ ਤੁਹਾਡਾ ਸਾਥ ਨਹੀਂ ਦਿੱਤਾ ਕਿ ਅਸੀਂ ਸਹੁੰ ਚੁਕਾਉਣੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾ ਕੇ ਗੱਲਬਾਤ ਕਰਕੇ?
ਨਹੀਂ ਜੀ, ਮੇਰੇ ਕੋਲੇ ਕੋਈ ਐਮਪੀ ਨਹੀਂ ਆਇਆ ਬਈ ਅਸੀਂ ਤੁਹਾਡੇ ਨਾਲ ਹੈ, ਤੁਸੀਂ ਇਹ ਮੁੱਦਾ ਚੱਕੋ। ਕਿਸੇ ਨੇ ਮੈਨੂੰ ਬਿਲਕੁਲ ਇਸ ਮਸਲੇ ਤੇ ਕਿਸੇ ਨੇ ਕਾਲ ਨਹੀਂ ਕੀਤੀ।
ਮਹਿਸੂਸ ਹੋਈ ਗੱਲ ਕਿ ਅੱਜ ਪੰਜਾਬ ਦੇ ਆਪਣੇ ਆਪ ਦੇ ਐਮਪੀ ਨਹੀਂ ਗੱਲ ਕਰਦੇ?
ਹੈ ਹੀ ਆ, ਉਹਨਾਂ ਨੇ ਕਿਹਾ ਕਿਉਂ ਚੱਕਣੀ, ਕਿ ਉਹਨਾਂ ਨੂੰ ਪਤਾ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਸਾਡੀਆਂ ਦੁਕਾਨਾਂ ਬੰਦ ਨੇ।
ਪੰਜਾਬ ਦੇ ਵਿੱਚ ਜੇਕਰ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਇੱਕ ਅਜਿਹੀ ਭਾਵਨਾ ਜਾਂ ਅਜਿਹੀ ਆਈਡੀਓਲੋਜੀ ਨਾਲ ਹੈਗੇ ਨੇ ਜਿਹੜੇ ਇੱਕ ਵੱਖਰਾ ਮੁਲਕ ਦੀ ਮੰਗ ਕਰਦੇ ਨੇ, ਜਾਂ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਲਈ ਜ਼ਿੰਮੇਵਾਰ ਬਣ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਐਟ ਪ੍ਰੈਜ਼ੈਂਟ ਅਸੀਂ ਪੰਜਾਬ ਦੀ ਤਰੱਕੀ ਦੀ ਗੱਲ ਕਰਨੀ ਹੈ। ਮੇਰੇ ਤੇ ਪੂਰਾ ਭਰੋਸਾ ਹੋਵੇ ਇਹਨਾਂ ਨੂੰ ਬਈ ਇਹ ਜਿਹੜਾ ਬੰਦਾ ਸਾਡੀ ਗੱਲ ਕਰੂਗਾ, ਇਹ ਠੀਕ ਕਰੂਗਾ।
ਜਿਹੜੇ ਹਲਫ ਹੈਗੇ ਨੇ, ਚੁਣੇ ਜਾਂਦੇ ਹਲਫ ਹੈਗੇ ਨੇ, ਉਸ ਤੋਂ ਇਲਾਵਾ ਕੋਈ ਫਾਲਤੂ ਸ਼ਬਦ ਨਹੀਂ ਬੋਲੇਗਾ। ਠੀਕ ਉਸ ਵੇਲੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ, ਜਦੋਂ ਪ੍ਰੋਫੈਸਰ ਸੀਦ ਜਿਹੜੇ ਹੈਗੇ ਸਹੁੰ ਚੁੱਕਣ ਜਾ ਰਹੇ ਨੇ, ਪਰ ਬਹੁਤ ਸਾਰੇ ਸੰਸਦ ਮੈਂਬਰਾਂ ਨੇ ਸਹੁੰ ਚੁੱਕੀ। ਯੂਪੀ ਤੋਂ ਸੰਸਦ ਮੈਂਬਰ ਚੁਣ ਕੇ ਆਏ ਗੰਗਵਾਰ ਸਾਹਿਬ, ਉਹਨਾਂ ਨੇ ਜੈ ਹਿੰਦੂ ਰਾਸ਼ਟਰ ਦਾ ਨਾਅਰਾ ਲਗਾਇਆ।
ਹਿੰਦੂ ਰਾਸ਼ਟਰ ਦਾ ਵੀ ਕੋਈ ਨਾਅਰਾ ਲਾਉਂਦਾ ਹੈ ਨਾ, ਉਹਦੇ ਨਾਲ ਵੀ ਉਹੀ ਹੋਣਾ ਚਾਹੀਦਾ ਹੈ ਜਿਹੜਾ ਪੰਜਾਬ ਦੇ ਖਾਲਿਸਤਾਨ ਦੀ ਗੱਲ ਕਰਦੇ ਪਰਚਾ ਦਿੰਦੇ ਆ ਨਾ, ਉਹੀ ਪਰਚਾ ਹਿੰਦੂ ਰਾਸ਼ਟਰ ਤੇ ਵੀ ਦੇਣਾ ਚਾਹੀਦਾ।
ਮਾਹੌਲ ਖਰਾਬ ਹੁੰਦਾ ਇਹ ਚੀਜ਼ਾਂ ਨਾਲ।
ਮਾਹੌਲ ਤਾਂ ਖਰਾਬ ਹੋ ਹੀ ਰਿਹਾ ਹੈ। ਅੱਜ ਮੁਸਲਮਾਨਾਂ ਦਾ ਹਾਲ ਦੇਖ ਲਓ ਕੀ ਹੈ ਤੁਸੀਂ ਆਪਣੇ ਦੇਸ਼ 'ਚ, ਉਹ ਮਾਹੌਲ ਨਹੀਂ ਖਰਾਬ।
ਇੱਕ ਪਾਸੇ ਇੰਦਰਾ ਗਾਂਧੀ ਦਾ ਪੋਤਰਾ ਹੋਵੇਗਾ ਤਾਂ ਦੂਜੇ ਪਾਸੇ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਹੋਵੇਗਾ। ਅੱਖਾਂ 'ਚ ਅੱਖ ਪਾ ਕੇ ਗੱਲ ਹੋਈ?
ਕੋਈ ਆਹਮਣੇ ਸਾਹਮਣੇ ਨਹੀਂ ਗੱਲ ਹੋਈ। ਪਾਰਲੀਮੈਂਟ ਦੇ ਵਿੱਚ, ਹਾਊਸ ਦੇ ਵਿੱਚੋਂ ਜਦੋਂ ਮੈਂ ਬਾਹਰ ਆ ਰਿਹਾ ਸੀ, ਤੁਰਿਆ ਜਾਂਦਾ ਸੀ, ਮੈਨੂੰ ਆਵਾਜ਼ ਆਈ, "ਸਤਿ ਸ੍ਰੀ ਅਕਾਲ ਜੀ।" ਜਦੋਂ ਮੈਂ ਦੇਖਿਆ ਰਾਹੁਲ ਗਾਂਧੀ ਸੀ। ਉਹਨੇ ਬੁਲਾਇਆ, ਮੈਂ ਨਹੀਂ ਬੁਲਾਇਆ।
ਅੱਛਾ, ਤੁਹਾਨੂੰ ਬੁਲਾਇਆ ਉਹਨਾਂ ਨੇ?
ਮੈਨੂੰ ਉਹਨੇ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕਹਿ ਤਾ ਸਤਿ ਸ੍ਰੀ ਅਕਾਲ।
ਤੁਹਾਡੇ ਮਨ 'ਚ ਕੀ ਹੈ ਰਾਹੁਲ ਗਾਂਧੀ ਨੂੰ ਲੈ ਕੇ, ਕਾਂਗਰਸ ਨੂੰ ਲੈ ਕੇ?
ਪਹਿਲੀ ਗੱਲ ਤਾਂ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲਿਖਤੀ ਮਾਫੀ ਮੰਗਣੀ ਚਾਹੀਦੀ। ਇਹ ਜਿਹੜਾ 84 ਦਾ ਮੁੱਦਾ ਹੈ ਦਿੱਲੀ ਦਾ, ਇਹ ਦੰਗੇ ਨਹੀਂ ਹੈ। 84 ਚ ਆਪਾਂ ਕਹਿ ਦਿੰਦੇ ਆ ਦੰਗੇ, ਨਹੀਂ, ਇਹ ਦੰਗੇ ਨਹੀਂ ਹੈ, ਇਹ ਜੈਨੋਸਾਈਡ ਹੈ, ਇਹ ਨਸਲਕੁਸ਼ੀ ਹੈ। ਇੱਕ ਪਾਸੇ ਨਿਹੱਥੇ ਲੋਕ ਹੋਣ ਤੇ ਦੂਜੇ ਪਾਸੇ ਹਥਿਆਰ ਲੈ ਕੇ ਉਹਨਾਂ ਨੂੰ ਮਾਰਨਾ, ਉਹਨੂੰ ਜੈਨੋਸਾਈਡ ਕਹਿੰਦੇ ਆ। ਇਹਨਾਂ ਨੇ ਸਾਰੀ ਦਿੱਲੀ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਸਰਦਾਰਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਵੀ ਸਰਦਾਰ ਖਤਮ ਹੋ ਜਾਣ। ਸਰਦਾਰ ਤਾਂ ਉਦੋਂ ਨਹੀਂ ਸੀ ਖਤਮ ਹੋਏ ਜਦ ਦੋ ਰਹਿ ਗਏ ਸੀ ਸਿੰਘ ਤੇ ਇਹ ਤਾਂ ਕੀ ਖਤਮ ਕਰ ਲੈਣਗੇ ਸਾਨੂੰ।
ਜੀ। ਇਸ ਵੇਲੇ ਸਾਡੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਨੇ, ਐਮਪੀ ਬਣੇ ਨੇ ਫਰੀਦਕੋਟ ਤੋਂ, ਸਾਰੇ ਵਰਗਾਂ ਨੇ ਵੋਟ ਪਾਈ। ਭਾਈ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥਕ ਹੁਲਾਰਾ ਤੁਹਾਡੇ ਜਿੱਤਣ ਤੋਂ ਬਾਅਦ, ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ ਬਹੁਤ ਵੱਡਾ ਪੰਜਾਬ ਦੇ ਵਿੱਚ ਆਇਆ ਜੀ।
ਹਾਂਜੀ।
ਕਿਹੋ ਜਿਹਾ ਪੰਜਾਬ ਤੋਂ ਸੁਨੇਹਾ ਦੇਖ ਰਹੇ ਹੋ ਜੀ, ਕਿਹੋ ਜਿਹੀ ਤੁਹਾਡੇ ਤੱਕ ਹੁਣ ਤੱਕ ਫੀਡਬੈਕ ਆ ਰਹੀ ਹੈ ਜੀ?
ਮੈਂ ਜੀ ਜੇ ਮੇਰੇ ਮਨ ਦੀ ਗੱਲ ਪੁੱਛੋ, ਮੈਂ ਸਭ ਤੋਂ ਪਹਿਲਾਂ ਤਾਂ ਨਸ਼ਾ ਮੁਕਤ ਪੰਜਾਬ ਦੇਖਣਾ ਚਾਹੁੰਦਾ ਵੀ ਨਸ਼ਾ ਨਾ ਹੋਵੇ ਪੰਜਾਬ ਦੇ ਵਿੱਚ। ਜਿਵੇਂ ਚਿੱਟੇ ਦਾ ਜਿਹੜਾ ਨਸ਼ਾ ਹੈ ਨਾ, ਇਹ ਤਾਂ ਬਸ ਇਹਦਾ ਤਾਂ ਨਾਂ ਵੀ ਨਾ ਹੋਵੇ ਪੰਜਾਬ ਦੇ ਵਿੱਚ। ਇਹ ਤਾਂ ਬਹੁਤ ਗਲਤ ਨਸ਼ਾ ਹੈ। ਮਤਲਬ ਜਵਾਨੀ ਨੂੰ ਸਾਡੇ ਪੰਜਾਬ ਦੀ ਨੂੰ ਐਵੇਂ ਰੋਲਤਾ ਇਹਨੇ ਬਸ ਤੁਸੀਂ ਕਹੋ ਨਾ ਕੁਛ।
ਜੀ, ਜੀ ਭਾਈ ਸਾਹਿਬ, ਜਦੋਂ ਬਹੁਤ ਵੱਡੇ ਤੁਸੀਂ ਪ੍ਰੋਗਰਾਮ ਉਲੀਕਦੇ ਹੋ, ਉਹਦੇ ਵਿੱਚ ਸਰਕਾਰਾਂ ਦੀ ਮਦਦ ਨਿਸ਼ਚਿਤ ਤੌਰ ਤੇ ਲੈਣੀ ਪੈਂਦੀ ਹੈ। ਤੁਸੀਂ ਆਜ਼ਾਦ ਤੌਰ ਤੇ ਜਿੱਤੇ ਹੋ, ਆਸ ਉਮੀਦ ਕਰਦੇ ਹੋ ਬਹੁਤ ਸਾਰੇ, ਕਿਉਂਕਿ ਇੱਕ ਤਬਕਾ ਪੰਜਾਬ ਦਾ ਅਜਿਹਾ ਜਿਹੜਾ ਕਹਿ ਰਿਹਾ ਕਿ ਬੀਜੇਪੀ ਪੰਜਾਬ ਲਈ ਖਤਰਾ ਹੋ ਸਕਦੀ ਆ। ਜੇਕਰ ਮਦਦ ਲੈਣੀ ਪਈ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੱਕ ਅਜਿਹੇ ਮੁੱਦਿਆਂ ਨੂੰ ਲੈ ਕੇ ਜਾਓਗੇ?
ਨਹੀਂ, ਬਿਲਕੁਲ ਜਾਵਾਂਗੇ ਜੀ। ਅਸੀਂ ਸਾਡੇ ਨਾਲ ਜਿਹੜੀ ਗੱਲ ਹੋਈ ਸੀ, ਅਸੀਂ ਇਹਨਾਂ ਨੂੰ ਚਾਰ ਸ਼ਰਤਾਂ ਕਹੀਆਂ ਸੀ ਆਪਣੀਆਂ। ਚਾਰ ਸ਼ਰਤਾਂ ਵੀ ਪਹਿਲਾਂ ਸਾਡੀਆਂ ਸ਼ਰਤਾਂ ਦਾ ਭਰੋਸਾ ਨਾ ਦਿਵਾਓ, ਸ਼ਰਤਾਂ ਮੰਨੋ। ਪਹਿਲਾਂ ਇਹ ਸਾਡੀਆਂ ਤਿੰਨ ਜਾਂ ਚਾਰ ਸ਼ਰਤਾਂ ਤੁਸੀਂ ਮੰਨੋ, ਅਸੀਂ ਉਸ ਤੋਂ ਬਾਅਦ ਵਿਚਾਰ ਕਰਾਂਗੇ। ਕਿਉਂਕਿ ਜਿਹੜੀਆਂ ਇਹ ਸ਼ਰਤਾਂ, ਇਹ ਤੁਹਾਡੀ ਰਿਸਪੌਂਸਿਬਿਲਟੀ ਹੈ ਜਿਹੜੀ ਤੁਸੀਂ ਆਪਣੀ ਪੂਰੀ ਨਹੀਂ ਕਰਦੇ।
ਬਿਲਕੁਲ,
ਪਹਿਲੀ ਹੈ ਕਿਸਾਨਾਂ ਦੀ ਬਿੱਲ ਪਾਸ ਕਰੋ ਐਮਐਸਪੀ ਦੀ। ਦੂਜੀ ਹੈ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉੱਥੇ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ।
ਦੂਜੀ ਹੈ ਬੰਦੀ ਸਿੰਘਾਂ ਦੀ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਵੀ ਆਉਂਦੇ ਆ, ਬਾਕੀ ਹੋਰ ਬੰਦੀ ਸਿੰਘ ਆਉਂਦੇ ਆ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਤੇ ਹਾਲੇ ਤੱਕ ਛੱਡੇ ਨਹੀਂ। ਤੀਜੀ ਹੈ ਜਿਹੜੀ ਆਪਣੀ, ਉਹ ਇਹ ਹੈ ਵੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦੇ ਆ ਜਿਹੜੇ, ਉਹਦੇ ਵਿੱਚ ਨਾ 3 ਸਾਲ ਦੀ ਸਜ਼ਾ ਹੈ, ਸਿਰਫ 3 ਸਾਲ ਦੀ। ਮੈਂ ਮਿਨੀਮਮ ਸਜ਼ਾ ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਚਾਹੁੰਦਾ ਹਾਂ ਬਈ ਉਮਰ ਕੈਦ ਹੋਵੇ ਮਿਨੀਮਮ, ਮੈਕਸਿਮਮ ਹੋਵੇ ਡੈਥ ਪੈਨਲਟੀ।
ਜੀ,
ਇਹ ਤੀਜੀ ਸਜ਼ਾ, ਤੀਜਾ ਕਾਨੂੰਨ ਇਹ। ਤੇ ਚੌਥਾ ਮੈਂ ਨਸ਼ਿਆਂ ਦਾ ਚਾਹੁੰਦਾ। ਨਸ਼ਿਆਂ ਦਾ ਨਾ ਹੁਣ ਮੈਨੂੰ ਫੋਨ ਆਉਂਦੇ ਆ, ਮਾਵਾਂ ਰੋਂਦੀਆਂ, ਕਹਿੰਦੀਆਂ ਪੁੱਤ ਮੈਂ ਕਿੱਥੋਂ ਪੈਸੇ ਦੇ ਦੇਵਾਂ ਮੁੰਡੇ ਨੂੰ, ਕਹਿੰਦੀ ਮੈਂ ਕਿੱਥੋਂ ਦੇਵਾਂ ਪੈਸੇ, ਮੇਰੇ ਕੋਲੇ ਹੈ ਨਹੀਂ, ਮੇਰੇ ਨਾਲ ਲੜਦਾ ਹੈ।
ਭਾਈ ਸਾਹਿਬ ਹੁਣ
ਰੋਂਦੀਆਂ ਹੈ, ਰੋ ਰੋ ਕੇ ਕਹਿੰਦੀਆਂ।
ਤੁਸੀਂ ਕਿਹਾ ਸੀ ਕਿ ਪੰਥ ਦਾ ਲਾਂਭਾ ਨਾ ਲਿਓ, ਪੰਥ ਨੇ ਆਪਦਾ ਲਾਂਭਾ ਲਾਤਾ, ਤੁਹਾਨੂੰ ਭੇਜ ਦਿੱਤਾ।
ਮੈਂ ਨਹੀਂ ਗੱਲ ਕਹੀ, ਇਹ ਕੌਮ ਨੇ ਗੱਲ ਕਹੀ,
ਕੌਮ ਨੇ ਕਹੀ ਗੱਲ ਕਿ ਪੰਥ ਦਾ ਲਾਂਭਾ ਨਾ ਲੈ ਲਿਓ। ਹੁਣ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਆ, ਉਹ ਜ਼ਿੰਮੇਵਾਰੀ ਪੂਰੀ ਕਰਦੇ ਨਜ਼ਰ ਆਓਗੇ? ਸੰਕਲਪ ਦੇ ਤੌਰ ਤੇ ਪ੍ਰੋਗਰਾਮ ਗਿਣਾ ਦਿੱਤੇ ਹੈਗੇ ਨੇ, ਕਿਸ ਤਰੀਕੇ ਨਾਲ ਉਸ ਨੂੰ ਪੂਰੇ ਪੰਜਾਬ 'ਚ ਇੰਪਲੀਮੈਂਟ ਕਰੋਗੇ, ਆਪਣੇ ਹਲਕੇ ਦੇ ਵਿੱਚ ਇੰਪਲੀਮੈਂਟ ਕਰੋਗੇ?
ਬਿਲਕੁਲ ਜੀ, ਜ਼ਿੰਮੇਵਾਰੀ ਜਿਹੜੀ ਕੌਮ ਨੇ ਮੈਨੂੰ ਸੌਂਪੀ ਹੈ, ਮੈਂ ਬਿਲਕੁਲ ਆਪਣੇ ਜਿਵੇਂ ਕਹਿ ਲਓ ਬਈ ਹਲੇ ਤਾਂ ਜ਼ਿੰਮੇਵਾਰੀ ਕੱਲੀ ਮੇਰੇ ਤੇ ਹੈ। ਜਿਵੇਂ ਹੀ ਅੰਮ੍ਰਿਤਪਾਲ ਸਿੰਘ ਜੀ ਬਾਹਰ ਆ ਜਾਣਗੇ ਤੇ ਅਸੀਂ ਰਲ ਕੇ ਇਹ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਾਂਗੇ।
ਓਮ ਬਿਰਲਾ ਜੀ ਨੂੰ ਸਪੀਕਰ ਨੇ ਲੋਕ ਸਭਾ ਦੇ, ਉਹਨਾਂ ਨੂੰ ਕੱਲ ਤੁਸੀਂ ਮਿਲੇ ਵੀ ਹੈਗੇ ਹੋ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਕਾਫੀ ਤੁਸੀਂ ਪੱਖ ਵੀ ਰੱਖਿਆ ਗਿਆ।
ਹਾਂਜੀ।
ਕਿਹੜੀਆਂ ਗੱਲਾਂ ਤੁਸੀਂ ਸਪੀਕਰ ਸਾਹਿਬ ਦੇ ਸਨਮੁਖ ਰੱਖੀਆਂ ਕਿ ਇਸ ਬਿਹਾਫ ਤੇ ਸਾਨੂੰ ਪੇਰੋਲ ਮਿਲਣੀ ਚਾਹੀਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੰਬੀ ਮਿਲਣੀ ਚਾਹੀਦੀ ਆ, ਕਿਸ ਤਰੀਕੇ ਦੀ ਤੁਹਾਡੀ ਉੱਥੇ ਜਿਹੜਾ ਹੈਗਾ ਐਡਵੋਕੇਸੀ ਰਹੀ?
ਅਸੀਂ ਨਾ, ਮੈਂ ਪਹਿਲਾਂ ਇਹਨਾਂ ਦਾ ਪਰਸਨਲ ਸੈਕਟਰੀ ਆ ਦੱਤਾ ਮੈਂ ਦੱਤਾ ਜੀ ਨੂੰ ਮਿਲਿਆ ਸੀ, ਦੋ ਤਿੰਨ ਵਾਰੀ ਮਿਲਿਆ ਪਹਿਲਾਂ, ਕਿਉਂਕਿ ਮੇਰੀ ਨਾ ਬਾਪੂ ਜੀ ਨੇ ਡਿਊਟੀ ਲਾਈ ਸੀ ਅੰਮ੍ਰਿਤਪਾਲ ਜੀ ਦੇ ਫਾਦਰ ਸਾਹਿਬ ਨੇ, ਬਈ ਤੁਸੀਂ ਇਹ ਪਤਾ ਕਰਨਾ ਵੀ ਮਤਲਬ ਸਹੁੰ ਕਿਸ ਦਿਨ ਚੁਕਾਉਣਗੇ।
ਜੀ,
ਉਹਦੇ ਬਾਰੇ ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਮਿਲਿਆ ਜੀ, ਸਾਡੇ ਬੰਦੇ ਨੂੰ ਸਹੁੰ ਚੁਕਾਓ। ਫਿਰ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਸੀ ਬਈ ਦੱਸਾਂਗੇ ਅਸੀਂ ਇਸ ਦਿਨ ਸ਼ਾਮ ਨੂੰ, ਪਰ ਉਸ ਦਿਨ ਉਹਨਾਂ ਦੀ ਸ਼ਾਮ ਨੂੰ ਕਾਲ ਨਹੀਂ ਆਈ। ਮੈਂ ਕੱਲ 3 ਤਰੀਕ ਨੂੰ ਤਿਆਰ ਹੋ ਕੇ ਪਾਰਲੀਮੈਂਟ ਦੇ ਵਿੱਚ ਗਿਆ, ਉੱਥੇ ਓਮ ਬਿਰਲਾ ਜੀ ਨਹੀਂ ਸੀ। ਫਿਰ ਮੈਨੂੰ ਉਹਨਾਂ ਨੇ ਦੱਸਿਆ ਵੀ ਘਰੇ ਚਲੇ ਜਾਓ ਉਹਨਾਂ ਦੇ। ਮੈਂ ਘਰੇ ਜਾ ਕੇ ਉਹਨਾਂ ਨਾਲ ਗੱਲ ਕੀਤੀ 15 ਮਿੰਟ। ਮੈਂ ਕਿਹਾ ਜੀ ਜਿਵੇਂ ਮਰਜ਼ੀ ਕਰੋ ਬਈ ਸਾਡਾ ਤਾਂ ਬੰਦੇ ਨੂੰ ਤੁਸੀਂ ਓਥ ਚੁਕਾਓ। ਉਹ ਕਹਿੰਦੇ ਜੀ ਕੋਈ ਨਹੀਂ, ਅਸੀਂ 5 ਤਰੀਕ ਨੂੰ ਕਰਾਵਾਂਗੇ। ਕਿਉਂਕਿ ਇਹਦੇ ਵਿੱਚ ਜਿਹੜਾ ਓਥ ਦਾ, ਇਹਦੇ ਵਿੱਚ ਇੱਕ ਸਾਡਾ ਯੋਗਦਾਨ, ਬਾਕੀ ਪਰਿਵਾਰ ਦਾ ਤਾਂ ਹੈ ਹੀ ਹੈ। ਇੱਕ ਆਪਣੇ ਜਸਪ੍ਰੀਤ ਸਿੰਘ ਜੀ ਹੈ ਅਮਰੀਕਾ ਤੋਂ ਬਹੁਤ ਵੱਡੇ ਵਕੀਲ ਹੈ, ਉਹਨਾਂ ਦਾ ਯੋਗਦਾਨ ਵੀ ਬਹੁਤ ਹੈ, ਕਿਉਂਕਿ ਉਹਨਾਂ ਨੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਤੱਕ ਨਾਲ ਗੱਲ ਕੀਤੀ ਸੀ, ਬਾਈਡਨ ਨਾਲ, ਵੀ ਇਹਨਾਂ ਨੂੰ ਛੱਡਿਆ ਜਾਵੇ।
ਜੀ, ਜੀ।
ਤਾਂ ਇਸ ਲਈ ਹੁਣ ਹਾਲੇ ਤੱਕ ਤਾਂ ਸਾਡਾ ਏਮ ਸੀਗਾ ਓਥ ਦਾ, ਬਈ ਓਥ ਦਵਾਈ ਜਾਵੇ। ਜਦੋਂ ਇਹ ਓਥ ਲੈ ਲਈ ਗਈ ਜੀ, ਇਹ ਕੰਪਲੀਟ ਹੋ ਗਿਆ, ਫਿਰ ਅਸੀਂ ਚਲਾਵਾਂਗੇ ਬਈ ਇਹਨਾਂ ਨੂੰ ਛੱਡਿਆ ਜਾਵੇ, NSA ਖਤਮ ਕੀਤੀ ਜਾਵੇ। ਜਦੋਂ ਇਹਨਾਂ ਨੇ ਸੰਵਿਧਾਨ ਦੀ ਸਹੁੰ ਲੈ ਲਈ, ਜਦੋਂ ਆਪਣਾ ਕਸਮ ਖਾ ਲਈ, ਫਿਰ ਤਾਂ ਰਹਿ ਕੀ ਗਿਆ ਹੁਣ ਇਹਨਾਂ ਨੂੰ ਅਸੀਂ ਮੁਹਿੰਮ ਚਲਾਵਾਂਗੇ ਇਹਨਾਂ ਨੂੰ ਤੇ ਬਾਕੀ ਬੰਦੀ ਸਿੰਘਾਂ ਨੂੰ ਛਡਾਉਣ ਦੀ।
ਜੀ? ਜੀ ਖਾਲਸਾ ਜੀ, ਮੈਂ ਸਿੱਧਾ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਕੋਈ ਪੰਜਾਬ ਦੇ ਹੋਰ MP ਨੇ ਇਸ ਕੰਮ ਦੇ ਵਿੱਚ ਤੁਹਾਡਾ ਸਾਥ ਨਹੀਂ ਦਿੱਤਾ ਕਿ ਅਸੀਂ ਸਹੁੰ ਚੁਕਾਉਣੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜਾ ਕੇ ਗੱਲਬਾਤ ਕਰਕੇ ਸਪੀਕਰ ਸਾਹਿਬ ਕੋਲ ਰੱਖੀਏ? ਤੁਸੀਂ ਨਹੀਂ ਕਿਸੇ ਤੱਕ ਅਪਰੋਚ ਕੀਤੀ ਜਾਂ ਪੰਜਾਬ ਦੇ MP ਨੇ ਹੀ ਨਹੀਂ ਕਿਸੇ ਨੇ ਅਪਰੋਚ ਕੀਤੀ ਇਸ ਤਰੀਕੇ ਦੀ?
ਨਹੀਂ ਜੀ, ਮੇਰੇ ਕੋਲੇ ਕੋਈ MP ਨਹੀਂ ਆਇਆ ਬਈ ਅਸੀਂ ਤੁਹਾਡੇ ਨਾਲ ਹੈ, ਤੁਸੀਂ ਇਹ ਮੁੱਦਾ ਚੱਕੋ। ਕਿਸੇ ਨੇ ਮੈਨੂੰ ਬਿਲਕੁਲ ਇਸ ਮਸਲੇ ਤੇ ਕਿਸੇ ਨੇ ਕਾਲ ਨਹੀਂ ਕੀਤੀ।
ਦੁੱਖ ਹੁੰਦਾ ਇਹ ਗੱਲ ਦਾ ਕਿ ਜਦੋਂ 12 MP ਹੋਰ ਨੇ ਸਹੁੰ ਚੁੱਕੀ ਹੈ, ਉਹ ਵੀ ਆਜ਼ਾਦ ਤੌਰ ਤੇ ਜਿੱਤ ਕੇ ਗਏ ਨੇ, ਬਹੁਤ ਵੱਡਾ ਲੋਕਾਂ ਦਾ ਸਮਰਥਨ ਉਹਨਾਂ ਨੂੰ ਹੈ, ਲੋਕਤੰਤਰ ਸਿਸਟਮ ਦੇ ਵਿੱਚ ਆ ਗਏ ਨੇ, ਤੇ ਹੋਇਆ ਮਹਿਸੂਸ ਹੋਈ ਗੱਲ ਕਿ ਅੱਜ ਪੰਜਾਬ ਦੇ ਆਪਣੇ ਆਪ ਦੇ MP ਨਹੀਂ ਗੱਲ ਕਰ ਰਹੇ?
ਮੈਂ ਨਾ ਜੀ ਪਾਰਲੀਮੈਂਟ ਦੇ ਵਿੱਚ ਮੈਨੂੰ ਹੋਰ MP ਮਿਲਦੇ ਆ, ਉਹ ਕਹਿੰਦੇ ਆ ਜੀ ਬਈ ਤੁਸੀਂ ਕਿਹੜੀ ਪਾਰਟੀ ਤੋਂ? ਮੈਂ ਕਿਹਾ ਇੰਡੀਪੈਂਡੈਂਟ। ਉਹਨਾਂ ਦੇ ਕੰਨ ਖੜੇ ਹੋ ਜਾਂਦੇ, ਇੰਡੀਪੈਂਡੈਂਟ? ਇੰਡੀਪੈਂਡੈਂਟ ਜਿੱਤਣਾ ਇੱਕ ਬਹੁਤ ਵੱਡੀ ਗੱਲ ਹੈ। ਤੁਹਾਨੂੰ ਮੈਂ ਦੱਸ ਦਵਾਂ ਜੀ, ਅੰਮ੍ਰਿਤਪਾਲ ਸਿੰਘ ਜੀ ਇੰਡੀਪੈਂਡੈਂਟ ਜਿੱਤੇ ਆ। ਉਹ 18 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, 2 ਲੱਖ ਦੀ ਲੀਡ ਨਾਲ ਜਿੱਤੇ ਆ ਉਹ। ਉਹਨਾਂ ਦਾ ਰੁਤਬਾ ਬਹੁਤ ਵੱਡਾ ਹੈ। ਉਹਨਾਂ ਦਾ ਰੁਤਬਾ ਹੁਣ ਜੇਲ੍ਹ 'ਚ ਰਹਿਣ ਦਾ ਨਹੀਂ ਹੈ। ਉਹਨਾਂ ਨੂੰ ਜੇਲ੍ਹ 'ਚੋਂ ਕੱਢਿਆ ਜਾਵੇ, ਆਪਣੇ ਹਲਕੇ 'ਚ ਲੋਕਾਂ ਦੀ ਸੇਵਾ ਕਰਨ ਤੇ ਪੰਥ ਦੀ ਆਵਾਜ਼ ਚੱਕਣ ਉਹ। ਹੁਣ ਉਹਨਾਂ ਨੂੰ ਸਰਕਾਰ ਨੂੰ ਇਹ ਪਹਿਲ ਦੇ ਆਧਾਰ ਤੇ ਸਟੈਪ ਲੈਣਾ ਚਾਹੀਦਾ ਹੈ ਕਿ ਅੰਮ੍ਰਿਤਪਾਲ ਨੂੰ ਜੇਲ੍ਹ 'ਚੋਂ ਛੇਤੀ ਤੋਂ ਛੇਤੀ ਕੱਢਿਆ ਜਾਵੇ।
ਦੁੱਖ ਹੈ ਇਸ ਗੱਲ ਦਾ ਕਿ ਪੰਜਾਬ ਦੇ ਕਿਸੇ MP ਨੇ ਗੱਲ ਨਹੀਂ ਚੁੱਕੀ?
ਉਹ ਤਾਂ ਹੈ ਹੀ ਹੈ ਜੀ, ਹੈ ਹੀ ਹੈ। ਉਹਨਾਂ ਨੇ ਕਿਉਂ ਚੱਕਣੀ? ਕਿ ਉਹਨਾਂ ਨੂੰ ਪਤਾ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਸਾਡੀਆਂ ਦੁਕਾਨਾਂ ਬੰਦ ਹੈ, ਕਿਉਂਕਿ ਉਹ ਸੱਚੀ ਗੱਲ ਕਰਦਾ ਹੈ, ਆਪਣੇ ਪੰਥ ਦੀ ਗੱਲ ਕਰਦਾ ਹੈ।
ਜਦੋਂ ਭਾਈ ਸਾਹਿਬ ਤੁਸੀਂ ਇੱਕ ਗੱਲ ਕਹੀ ਸੀ ਕਿ ਮੈਂ ਚਾਹੁੰਦਾ ਕਿ ਜਦੋਂ ਪਾਰਲੀਮੈਂਟ ਜਾਵਾਂ ਤੇ ਉਹ ਇੱਕ ਪਾਸੇ ਇੰਦਰਾ ਗਾਂਧੀ ਦਾ ਪੋਤਰਾ ਹੋਵੇਗਾ ਤਾਂ ਦੂਜੇ ਪਾਸੇ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਹੋਵੇਗਾ। ਅੱਖਾਂ 'ਚ ਅੱਖ ਪਾ ਕੇ ਗੱਲ ਹੋਈ ਆਹਮਣੇ ਸਾਹਮਣੇ ਕਦੇ ਹੋਈ?
ਨਹੀਂ, ਮੇਰੀ ਕੋਈ ਆਹਮਣੇ ਸਾਹਮਣੇ ਨਹੀਂ ਗੱਲ ਹੋਈ ਪਾਰਲੀਮੈਂਟ ਦੇ ਵਿੱਚ। ਹਾਊਸ ਦੇ ਵਿੱਚੋਂ ਜਦੋਂ ਮੈਂ ਬਾਹਰ ਆ ਰਿਹਾ ਸੀ, ਤੁਰਿਆ ਜਾਂਦਾ ਸੀ, ਮੈਨੂੰ ਆਵਾਜ਼ ਆਈ, ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਵੀ ਕੋਈ ਨਹੀਂ ਸੀ, ਮੈਂ ਤੁਰਿਆ ਜਾਂਦਾ ਸੀ, ਉਧਰੋਂ ਦੋ ਜਣੇ ਆਉਂਦੇ ਸੀ। ਮੈਂ ਇੱਧਰ ਜਿਵੇਂ ਥੋੜਾ ਜਿਹਾ ਚੌਕਸ ਜਿਹਾ ਹੋਇਆ, ਇੰਨੇ ਦੁਬਾਰਾ ਆਵਾਜ਼ ਆਈ, ਸਤਿ ਸ੍ਰੀ ਅਕਾਲ ਜੀ। ਜਦੋਂ ਮੈਂ ਦੇਖਿਆ ਰਾਹੁਲ ਗਾਂਧੀ ਸੀ। ਉਹਨੇ ਬੁਲਾਇਆ, ਮੈਂ ਨਹੀਂ ਬੁਲਾਇਆ।
ਅੱਛਾ, ਤੁਹਾਨੂੰ ਬੁਲਾਇਆ ਉਹਨਾਂ ਨੇ?
ਮੈਨੂੰ ਉਹਨੇ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕਿਹਾ ਤਾਂ ਸਤਿ ਸ੍ਰੀ ਅਕਾਲ।
ਫਤਿਹ 'ਚ ਜਵਾਬ ਦਿੱਤਾ ਫਿਰ?
ਹਾਂ, ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ, ਮੈਂ ਫਤਿਹ ਕਹਤਾ, ਮੈਂ ਕਿਹਾ ਫਤਿਹ ਜੀ, ਬਸ।
ਕਿਸ ਤਰੀਕੇ ਦਾ ਮਹਿਸੂਸ ਹੋਇਆ ਭਾਈ ਸਾਹਿਬ ਜਦੋਂ ਇੱਕ ਦੋਨਾਂ ਪਰਿਵਾਰਾਂ ਦੇ ਵਿੱਚ ਬਹੁਤ ਵੱਡਾ ਕੁੜੱਤਣ ਸੀ ਜਾਂ ਤੁਹਾਡੇ ਪਿਤਾ ਵੱਲੋਂ ਮਤਲਬ ਕਿ ਉਹ ਕੌਮ ਦੀ ਕੀ ਮਹਿਸੂਸ ਕੀ ਹੋਇਆ ਉਸ ਵੇਲੇ?
ਮਹਿਸੂਸ ਨਾ ਮੈਨੂੰ ਇਹਨਾਂ ਦੀ ਇੱਕ ਗੱਲ ਬਹੁਤ ਮੇਰੇ ਅੱਜ ਤੱਕ ਯਾਦ ਹੈ।
ਭਾਵਨਾ ਰਹਿੰਦੀਆਂ ਨੇ ਵਿਅਕਤੀ ਦੇ। ਜੀ।
ਮੈਨੂੰ ਮਤਲਬ ਪਤਾ ਹੈ ਬਈ ਜਦੋਂ ਇਹਨੇ ਇੱਕ ਵਾਰੀ ਨਾ ਰਾਜਸਥਾਨ 'ਚ ਭਾਸ਼ਣ ਦਿੱਤਾ ਸੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਊਗਾ, ਰਾਹੁਲ ਗਾਂਧੀ ਨੇ ਉਹਦੇ ਵਿੱਚ ਕਿਹਾ ਸੀ ਵੀ ਬੇਅੰਤ ਸਿੰਘ, ਸ਼ਹੀਦ ਬੇਅੰਤ ਸਿੰਘ, ਮਤਲਬ ਮੇਰੇ ਫਾਦਰ ਸਾਹਿਬ ਵੀ ਮੇਰੇ ਨਾਲ ਖੇਡਦੇ ਹੁੰਦੇ ਸੀ, ਬਹੁਤ ਖੇਡੇ ਆ ਮੇਰੇ ਨਾਲ।
ਰਾਹੁਲ ਗਾਂਧੀ ਨੇ। ਜੀ।
ਕਹਿੰਦਾ ਵੀ ਜਿਸ ਦਿਨ ਉਹਨਾਂ ਨੇ ਮੇਰੀ ਦਾਦੀ ਮਾਰੀ ਹੈ, ਮੈਨੂੰ ਜਿੰਨਾ ਦੁੱਖ ਆਪਣੀ ਦਾਦੀ ਦਾ ਸੀ, ਮੈਨੂੰ ਓਨਾ ਹੀ ਸ਼ਹੀਦ ਬੇਅੰਤ ਸਿੰਘ ਦਾ ਸੀ। ਕਹਿੰਦਾ ਮੇਰੇ ਨਾਲ ਬਹੁਤ ਪਿਆਰ ਸੀ। ਪਤਾ ਨਹੀਂ ਹੁਣ ਉਹਦੇ ਮਨ 'ਚ ਕੀ ਗੱਲ ਹੈ ਕੀ ਨਹੀਂ, ਉਹ ਤਾਂ ਮੈਂ ਜਾਣਦਾ ਨਹੀਂ, ਮੈਂ ਤਾਂ ਤੁਹਾਨੂੰ ਉਹਦੇ ਭਾਸ਼ਣ ਦੀ ਗੱਲ ਦੱਸੀ।
ਪਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਪੁੱਛਣਾ ਚਾਹਣਾ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਮਨ ਦੇ ਵਿੱਚ ਕੀ ਹੈ ਰਾਹੁਲ ਗਾਂਧੀ ਨੂੰ ਲੈ ਕੇ, ਕਾਂਗਰਸ ਨੂੰ ਲੈ ਕੇ?
ਮੈਨੂੰ ਹੁਣ ਉਹਨਾਂ ਦੇ ਮਨ ਦਾ ਕੀ ਪਤਾ ਜੀ।
ਤੁਹਾਡੇ ਮਨ 'ਚ ਕੀ ਹੈ ਜੀ?
ਮੇਰੇ ਮਨ 'ਚ ਤਾਂ ਇਹ ਹੈ ਵੀ ਸਾਡੀ ਪੰਥ ਦੀ ਗੱਲ ਹੋਵੇ। ਜੋ ਇਹਨਾਂ ਨੇ ਪਹਿਲੀ ਗੱਲ ਤਾਂ ਗਲਤੀਆਂ ਕੀਤੀਆਂ ਕਾਂਗਰਸ ਨੇ ਸਿੱਖਾਂ ਪ੍ਰਤੀ, ਪਹਿਲੀ ਗੱਲ ਤਾਂ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲਿਖਤੀ ਮਾਫੀ ਮੰਗਣੀ ਚਾਹੀਦੀ।
ਜੀ।
ਉਸ ਤੋਂ ਬਾਅਦ ਸਾਡੇ ਪੰਥ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਫੈਸਲਾ ਕਰਨ ਇਹਨਾਂ ਨੂੰ ਕੀ ਸਜ਼ਾ ਲਾਉਣੀ ਹੈ, ਕੀ ਨਹੀਂ ਲਾਉਣੀ। ਇਹਨਾਂ ਨੂੰ ਮਤਲਬ ਇਹ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ ਇਸ ਪਰਿਵਾਰ ਨੂੰ, ਇਹਦੀ ਮਤਲਬ ਕਹਿ ਲਓ ਮਾਂ ਨੂੰ, ਮੰਮੀ ਨੂੰ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਤੇ ਜਾ ਕੇ, ਉਹ ਵੀ ਲਿਖਤੀ, ਬਈ ਜੋ ਸਾਡੇ ਬਾਪ ਦਾਦਿਆਂ ਨੇ ਕੀਤਾ ਹੈ ਉਹ ਅਸੀਂ ਮਾਫੀ ਮੰਗਦੇ। ਤੁਹਾਨੂੰ ਪਤਾ ਹੈ ਅਕਬਰ ਦਾ, ਔਰੰਗਜ਼ੇਬ ਦਾ ਖਾਨਦਾਨ ਹੈ ਹੈਦਰਾਬਾਦ ਅੱਜ ਉਹਨਾਂ ਦਾ ਇੰਨਾ ਮਾੜਾ ਹਾਲ ਹੈ, ਉਹ ਅੱਜ ਵੀ ਪਛਤਾਉਂਦੇ ਆ।
ਜੀ,
ਕਹਿੰਦੇ ਇੱਕ ਦਿਨ ਇੰਟਰਵਿਊ ਆਈ ਸੀ, ਕਹਿੰਦੇ ਅਸੀਂ ਸਿੱਖਾਂ ਤੇ ਜ਼ੁਲਮ ਕੀਤਾ, ਅਕਾਲ ਤਖਤ ਸਾਹਿਬ ਤੇ ਜ਼ੁਲਮ ਕੀਤਾ, ਤਾਂ ਅੱਜ ਸਾਡਾ ਇਹ ਹਾਲ ਹੈ। ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਜਥੇਦਾਰ ਤੋਂ ਮਾਫੀ ਮੰਗਣਾ ਚਾਹੁੰਦੇ ਹਾਂ।
ਜੀ। ਇੱਕ ਸਵਾਲ ਲਵਾਂਗੇ। ਕੱਲ ਪਰਸੋਂ ਚਰਚਾ ਹੋਈ ਲੋਕ ਸਭਾ ਦੇ ਵਿੱਚ, ਤੁਸੀਂ ਉਸ ਸਮੇਂ ਹਾਜ਼ਰ ਸੀ, 84 ਦੇ ਮਾਮਲੇ ਤੇ ਚਰਚਾ ਹੋਈ, 84 ਦੇ ਮਾਮਲੇ ਤੇ ਗ੍ਰਹਿ ਮੰਤਰੀ ਵੱਲੋਂ ਬੋਲਿਆ ਗਿਆ। ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, 84 ਦੀ ਗੱਲ ਹੈਗੀ ਆ, ਚਾਹੇ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਹੈਗੀ ਆ, ਤਾਂ ਉਸ ਨੂੰ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਗ੍ਰਹਿ ਮੰਤਰੀ ਸਾਹਮਣੇ, ਜਾਂ ਉਹ ਬਹੁਤ ਸਾਰੇ ਐਮਪੀ ਚੁਣੇ ਗਏ, ਬਹੁਤ ਸਾਰੇ ਐਮਪੀ ਨੇ ਗੱਲ ਕੀਤੀ, ਪਰ ਉੱਥੇ ਉਹ ਗੱਲ ਰੱਖ ਨਹੀਂ ਪਾਏ, ਕਿਤੇ ਨਾ ਕਿਤੇ ਨਾਕਾਮ ਰਹੇ ਜਾਂ ਉਹ ਉਹਨਾਂ ਨੇ ਉੱਥੇ ਜਾ ਕੇ ਪਾਸਾ ਪਲਟ ਲਿਆ ਜੀ।
ਨਹੀਂ, ਜਿਹੜੀ ਨਾ ਪਹਿਲੀ ਗੱਲ ਤਾਂ ਇਹ ਜਿਹੜਾ 84 ਦਾ ਮੁੱਦਾ ਹੈ ਦਿੱਲੀ ਦਾ ਇਹ ਦੰਗੇ ਨਹੀਂ ਹੈ।
ਜੀ,
84 ਚ ਆਪਾਂ ਕਹਿ ਦਿੰਦੇ ਆ ਦੰਗੇ, ਨਹੀਂ, ਇਹ ਦੰਗੇ ਨਹੀਂ ਹੈ, ਇਹ ਜੈਨੋਸਾਈਡ ਹੈ, ਇਹ ਨਸਲਕੁਸ਼ੀ ਹੈ। ਦੰਗੇ ਉਹਨਾਂ ਨੂੰ ਕਹਿੰਦੇ ਆ ਜੀ ਦੋਨੋਂ ਸਾਈਡ ਤੋਂ ਬੰਦੇ ਆ ਗਏ, ਵਿੱਚੋਂ 10 ਮਰ ਗਏ, 15 ਮਰ ਗਏ, 20 ਮਰ ਗਏ, ਉਹਨਾਂ ਨੂੰ ਦੰਗੇ ਕਹਿੰਦੇ ਆ। ਜਦੋਂ ਇੱਕ ਪਾਸੇ ਨਿਹੱਥੇ ਲੋਕ ਹੋਣ ਤੇ ਦੂਜੇ ਪਾਸੇ ਹਥਿਆਰ ਲੈ ਕੇ ਉਹਨਾਂ ਨੂੰ ਮਾਰਨਾ, ਉਹਨਾਂ ਨੂੰ ਜੈਨੋਸਾਈਡ ਕਹਿੰਦੇ ਆ।
ਇਹਨਾਂ ਨੇ ਸਾਰੀ ਦਿੱਲੀ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਸਰਦਾਰਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਵੀ ਸਰਦਾਰ ਖਤਮ ਹੋ ਜਾਣ। ਸਰਦਾਰ ਤਾਂ ਉਦੋਂ ਨਹੀਂ ਸੀ ਖਤਮ ਹੋਏ ਜਦ ਦੋ ਰਹਿ ਗਏ ਸੀ ਸਿੰਘ। ਜੀ। ਤੇ ਇਹ ਤਾਂ ਕੀ ਖਤਮ ਕਰ ਲੈਣਗੇ ਸਾਨੂੰ।
ਜੀ। ਅੱਜ ਪੰਜਾਬ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਕਾਫੀ ਪ੍ਰਚਾਰ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਜੇਕਰ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਇੱਕ ਅਜਿਹੀ ਭਾਵਨਾ ਜਾਂ ਅਜਿਹੀ ਆਈਡੀਓਲੋਜੀ ਨਾਲ ਹੈਗੇ ਨੇ ਜਿਹੜੇ ਇੱਕ ਵੱਖਰਾ ਮੁਲਕ ਦੀ ਮੰਗ ਕਰਦੇ ਨੇ, ਜਾਂ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਲਈ ਜ਼ਿੰਮੇਵਾਰ ਬਣ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਖਾਸ ਤੌਰ ਤੇ ਨਜ਼ਰਾਂ ਤੁਹਾਡੇ ਹਰ ਬਿਆਨ ਤੇ ਰੱਖੀਆਂ ਜਾਂਦੀਆਂ ਜੀ।
ਅਸਲ ਗੱਲ ਨਾ, ਅਸੀਂ ਪਹਿਲੀ ਗੱਲ ਤਾਂ ਇਸ ਟਾਈਮ ਐਟ ਪ੍ਰੈਜ਼ੈਂਟ ਅਸੀਂ ਪੰਜਾਬ ਦੀ ਤਰੱਕੀ ਦੀ ਗੱਲ ਕਰਨੀ ਹੈ। ਪੰਜਾਬ ਦੀ ਤਰੱਕੀ ਦੀ ਗੱਲ ਕਰਕੇ ਪਹਿਲਾਂ ਮੈਂ ਚਾਹੁੰਦਾ ਵੀ ਮੇਰੇ ਤੇ ਪੰਜਾਬ ਦੇ ਲੋਕ ਵਿਸ਼ਵਾਸ ਕਰਨ, ਅੰਨ੍ਹਾ ਵਿਸ਼ਵਾਸ ਕਰਨ, ਮੇਰੇ ਤੇ ਪੂਰਾ ਭਰੋਸਾ ਹੋਵੇ ਇਹਨਾਂ ਨੂੰ ਬਈ ਇਹ ਜਿਹੜਾ ਬੰਦਾ ਸਾਡੀ ਗੱਲ ਕਰੂਗਾ, ਇਹ ਠੀਕ ਕਰੂਗਾ।
ਬੜੀਆਂ ਵਧੀਆ ਤੇ ਸੁਥਰੀਆਂ ਸੋਹਣੀਆਂ ਗੱਲਾਂ ਕੀਤੀਆਂ ਬਾਈ ਸਰਬਜੀਤ ਸਿੰਘ ਖਾਲਸਾ ਨੇ ਤੇ ਚਾਰ ਵੱਡੇ ਐਲਾਨ ਕੀਤੇ, ਜਿਹਦੇ ਵਿੱਚ ਪਹਿਲੇ ਨੰਬਰ ਤੇ ਜੀ ਨਸ਼ਿਆਂ ਨੂੰ ਖਤਮ ਕੀਤਾ ਜਾਏਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਉਮਰ ਕੈਦ ਸਜ਼ਾ ਦਿੱਤੀ ਜਾਏਗੀ ਤੇ ਬਾਈ ਅੰਮ੍ਰਿਤਪਾਲ ਸਿੰਘ ਜਾਂ ਬੰਦੀ ਸਿੰਘਾਂ ਨੂੰ ਛੁਡਾਇਆ ਜਾਏਗਾ ਤੇ ਪੂਰੇ ਪੰਜਾਬ ਦੇ ਜਾਂ ਸਿੱਖ ਪੰਥ ਦੇ ਬਾਰੇ ਗੱਲ ਕੀਤੀ ਜਾਏਗੀ। ਇਹ ਸਾਰਾ ਤਰੱਕੀਆਤੀ ਕੰਮ ਇਹਨਾਂ ਦੇ ਆਬਜੈਕਟਿਵਸ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਵਧੀਆ ਲੱਗਾ। ਤੇ ਬਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤੇ ਕੈਸੀ ਸਹੁੰ ਉਹਨਾਂ ਕੋਲ ਲਈ ਗਈ ਕਿ ਕੱਲ੍ਹ ਉਹਨਾਂ ਦੀ ਕੋਈ ਵੀਡੀਓ ਨਹੀਂ ਜਾਰੀ ਕੀਤੀ ਗਈ, ਕੋਈ ਤਸਵੀਰ ਨਹੀਂ ਜਾਰੀ ਕੀਤੀ ਗਈ ਤੇ ਫੌਰਨ ਹੀ ਉਹਨਾਂ ਕੋਲ ਸਹੁੰ ਲੈ ਕੇ ਤੇ ਉਹਨਾਂ ਨੂੰ ਵਾਪਸ ਲੈ ਗਏ। NSA ਲੱਗੀ ਹੋਈ ਹੈ ਜੀ। ਤੇ ਫਿਰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਬਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਤੇ ਅੰਮ੍ਰਿਤਪਾਲ ਸਿੰਘ ਖਡੂਰ ਦੇ ਹਲਕੇ ਚੋਂ ਜਿੱਤ ਕੇ ਇਹਨਾਂ ਨੇ ਇਹ ਸਾਬਤ ਕੀਤਾ ਕਿ ਸਿੱਖ ਲੋਕ ਆਜ਼ਾਦੀ ਚਾਹੁੰਦੇ ਨੇ, ਸਿੱਖ ਲੋਕ ਆਪਣਾ ਹੱਕ ਚਾਹੁੰਦੇ ਨੇ। ਤੇ ਮੇਰੀ ਇਹ ਦੁਆ ਹੈ ਕਿ ਇਹ ਦੋ ਜਿਹੜੇ ਵੱਡੇ ਸ਼ੇਰ ਨੇ ਇਸ ਟਾਈਮ ਸਿੱਖ ਪੰਥ ਦੇ ਵਿੱਚ, ਇਹਨਾਂ ਨੂੰ ਅੱਲਾਹ ਤਾਲਾ ਮਜ਼ੀਦ ਇਸੇ ਤਰ੍ਹਾਂ ਤਰੱਕੀ ਦੇਵੇ ਤੇ ਮਜ਼ੀਦ ਇਹ ਸਿੱਖ ਲੋਕਾਂ ਵਾਸਤੇ ਕੰਮ ਕਰਨ। ਤੇ ਭਾਈ ਅੰਮ੍ਰਿਤਪਾਲ ਸਿੰਘ, ਇਹਨੂੰ ਪਾਕਿਸਤਾਨ ਦੇ ਵਿੱਚ ਵੀ ਹੀਰੋ ਸਮਝਿਆ ਜਾਂਦਾ ਹੈ। ਤੇ ਮੇਰੀ ਇਹ ਖੁਆਇਸ਼ ਹੈ, ਅਸੀਂ ਇਹ ਵਿਸ਼ ਕਰਨੇ ਆਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਛੱਡਿਆ ਜਾਵੇ ਤੇ ਇਹਨਾਂ ਦੇ ਹੱਕ ਦੇ ਵਿੱਚ ਜਿਤਨੇ ਵੀ ਇਹਨਾਂ ਤੇ ਸਜ਼ਾਵਾਂ, ਗਲਤ ਸਜ਼ਾਵਾਂ ਲਾ ਕੇ ਇਹਨਾਂ ਨੂੰ ਅੰਦਰ ਕੀਤਾ ਗਿਆ, ਇਹ ਸਾਰੀਆਂ ਸਜ਼ਾਵਾਂ ਵਾਪਸ ਲਈਆਂ ਜਾਣ। ਤੇ ਇਹ ਫਰੀਦਕੋਟ ਹਲਕਾ ਤੇ ਉੱਧਰੋਂ ਖਡੂਰ ਹਲਕੇ ਦੇ ਅੰਦਰ ਜਿਤਨੇ ਵੀ ਤਰੱਕੀਆਤੀ ਕੰਮ ਨੇ, ਇਹ ਕਰਵਾਉਣ, ਕਿਉਂਕਿ ਇਤਨੇ ਬੜੇ ਮੈਂਡੇਟ ਦੇ ਨਾਲ ਜਿੱਤਣਾ, ਫਿਰ ਇਤਨੇ ਬੜੀ ਲੀਡ ਦੇ ਨਾਲ ਜਿੱਤਣਾ, ਇਹ ਚੀਜ਼ ਦਾ ਸਬੂਤ ਹੈ ਕਿ ਸਿੱਖ ਲੋਕ ਚਾਹੁੰਦੇ ਨੇ ਕਿ ਉਹਨਾਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣ। ਤੇ ਅਗਰ ਉਹਨਾਂ ਨੂੰ ਉਹਨਾਂ ਦੇ ਹੱਕ ਨਾ ਦਿੱਤੇ ਗਏ ਤੇ ਕੱਲ੍ਹ ਨੂੰ ਫਿਰ ਜਿਹੜਾ ਹਿੰਦੁਸਤਾਨ ਦੇ ਵਿੱਚ ਰੌਲਾ ਰੱਪਾ ਪਏਗਾ, ਉਸ ਤੋਂ ਹਰ ਅੱਖ, ਹਰ ਅੱਖ ਉਸ ਨੂੰ ਦੇਖੇਗੀ, ਕਿਉਂਕਿ ਇਤਨੇ ਬੜੇ ਜੋ ਲੀਡ ਹੁੰਦੀ ਹੈ ਨਾ, ਜੋ ਇਤਨੇ ਲੋਕਾਂ ਨੇ ਵੋਟ ਪਾਇਆ ਹੁੰਦਾ, ਉਹ ਬੁਨਿਆਦੀ ਤੌਰ ਤੇ ਇਹ ਹੀ ਹੁੰਦਾ, ਸ਼ੋਅ ਕਰਵਾ ਰਹੇ ਹੁੰਦੇ ਨੇ ਕਿ ਭਾਈ ਸਾਡੇ ਆਪਣੇ ਉਮੀਦਵਾਰ ਨੇ, ਅਸੀਂ ਇਹਨਾਂ ਦੇ ਥਰੂ ਆਪਣੇ ਕੰਮ ਲਾਂਗੇ।
ਤੇ ਰਾਹੁਲ ਗਾਂਧੀ ਜੀ ਦੀ ਗੱਲ ਇਹਨਾਂ ਨੇ ਕੀਤੀ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਸਿੱਖ ਪੰਥ ਤੋਂ, ਬਿਲਕੁਲ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਦਾਦੀ ਨੇ ਉੱਥੇ ਅਟੈਕ ਕਰਵਾਇਆ ਸੀ ਤੇ ਬਹੁਤ ਸਾਰੇ ਨਿਹੱਥੇ ਜਿਹੜੇ ਸਿੰਘ ਸੀ ਉਹਦੇ ਵਿੱਚ ਉਹ ਸ਼ਹੀਦ ਹੋਏ ਸੀ ਤੇ ਬੇਗੁਨਾਹ ਸਿੰਘਾਂ ਨੂੰ ਕਤਲ ਆਮ ਕੀਤਾ ਗਿਆ ਸੀ, ਜਦ ਕਿ ਇਸ ਚੀਜ਼ ਤੋਂ ਉਹਨਾਂ ਨੂੰ ਵਾਕਈ ਮਾਫੀ ਮੰਗਣੀ ਚਾਹੀਦੀ ਹੈ। ਲੇਕਿਨ ਰਾਹੁਲ ਗਾਂਧੀ ਅੱਜ ਕੱਲ੍ਹ ਸਿੱਖ ਪੰਥ ਨੂੰ ਲੈ ਕੇ ਬੜੇ ਅੱਛੇ ਅੱਛੇ ਬਿਆਨ ਦੇ ਰਹੇ ਨੇ ਤੇ ਉਮੀਦ ਹੈ ਕਿ ਜਲਦੀ ਖਾਲਸਾ ਰਾਜ ਆਏਗਾ ਤੇ ਉਮੀਦ ਹੀ ਕਰ ਸਕਨੇ ਹਾਂ ਕਿ ਜਲਦ ਤੋਂ ਜਲਦ ਸਿੱਖ ਪੰਥ ਫਿਰ ਅਰੂਜ ਤੇ ਆਏਗਾ। ਮਿਲਨੇ ਨਵੀਂ ਵੀਡੀਓ ਨਾਲ। ਤੁਹਾਨੂੰ ਇਹ ਕੈਸੀ ਲੱਗੀ ਵੀਡੀਓ, ਜ਼ਰੂਰ ਦੱਸਿਆ ਜੇ। ਅੱਲਾਹ ਨਿਗਹਿਬਾਨ।